Samana B S N L tower ਤੇ ਗੁਰਜੀਤ ਸਿੰਘ ਖਾਲਸਾ ਸਾਰੇ ਧਰਮਾਂ ਦੇ ਜਿਹੜੇ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਬੇਅਦਬੀ ਨਾ ਹੋਵੇ, ਉਸ ਨੂੰ ਲੈ ਕੇ ਅੱਜ ਦੋ ਸੌ ਸੱਠ ਦਿਨ ਦੇ ਕਰੀਬ ਹੋ ਗਏ ਹੈ। ਅਕਤੂਬਰ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਸ ਟਾਵਰ ਤੇ ਬੈਠੇ ਸੀ ਵੀ ਸਰਕਾਰ, ਪੰਜਾਬ ਸਰਕਾਰ, ਕੇਂਦਰ ਸਰਕਾਰ ਕਾਨੂੰਨ ਸਖਤ ਬਣਾਵੇ, ਕੋਈ ਵੀ ਬੇਅਦਬੀ ਕਿਸੇ ਵੀ ਧਰਮ ਦੀ ਨਹੀਂ ਹੋਣੀ ਚਾਹੀਦੀ। ਉਸ ਉਹਨਾਂ ਦਾ ਮੁੱਦਾ ਇਹੀ ਹੈ। ਅਬ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ। ਸਵੇਰ ਕੇ ਦੋ ਵਾਰ ਬੇਹੋਸ਼ ਹੋ ਚੁੱਕੇ ਹੈ। ਉਸ ਦੇ ਬਾਅਦ ਪ੍ਰਸ਼ਾਸਨ ਦੇ ਅਧਿਕਾਰੀ ਬਾਰ-ਬਾਰ ਉਹਨਾਂ ਨਾਲ ਸੰਪਰਕ ਕਰ ਰਹੇ ਹੈ, ਉਹਨਾਂ ਨੂੰ ਅਪੀਲ ਕਰ ਰਹੇ ਹੈ ਤੁਸੀਂ ਦਵਾਈ ਲਿਓ। ਅੱਜ ਏਡੀਸੀ ਪਟਿਆਲਾ ਈਸਾ ਸਿੰਗਲ, ਐਸਪੀ ਪਟਿਆਲਾ ਜਸਵੀਰ ਸਿੰਘ ਅਤੇ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਅਤੇ ਐਸਡੀਐਮ ਸਮਾਣਾ ਰੀਚਾ ਗੋਇਲ ਨੇ ਉਹਨਾਂ ਨਾਲ ਫੋਨ ਤੇ ਰਾਬਤਾ ਵੀ ਕਾਇਮ ਕੀਤਾ, ਅਪੀਲ ਵੀ ਕੀਤੀ ਸੀ ਦਵਾਈ ਜ਼ਰੂਰ ਲਿਓ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਗਿਆਰਾਂ ਬਾਰਾਂ ਵਜੇ ਮੀਟਿੰਗ ਰੱਖਣ ਦਾ ਸਮਾਂ ਪ੍ਰਸ਼ਾਸਨ ਅਧਿਕਾਰੀਆਂ ਨੇ ਉਹਨਾਂ ਨਾਲ ਕੀਤਾ ਹੈ ਔਰ ਉਹਨਾਂ ਨੇ ਕਿਹਾ ਵੀ ਜੇ ਕੱਲ੍ਹ ਨੂੰ ਕੋਈ ਮੀਟਿੰਗ 'ਚ ਸਿੱਟਾ ਸਾਹਮਣੇ ਨਹੀਂ ਆਇਆ ਤਾਂ ਮੈਂ ਦਵਾਈ ਬਿਲਕੁਲ ਨਹੀਂ ਖਾਵਾਂਗਾ। ਇਹ ਵੀ ਉਹਨਾਂ ਨੇ ਕਿਹਾ, ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਹੈ। ਇਸ ਬਾਰੇ ਜਾਣਕਾਰੀ ਤਲਵਿੰਦਰ ਸਿੰਘ ਐਡਵੋਕੇਟ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਸਰਕਾਰ ਨੂੰ ਚਾਹੀਦਾ ਹੈ ਕਿ ਕਾਨੂੰਨ ਬਣਾਇਆ ਜਾਵੇ ਤਾਂ ਕਿ ਗੁਰਜੀਤ ਸਿੰਘ ਖਾਲਸਾ ਨੂੰ ਅਸੀਂ ਹੇਠਾਂ ਉਤਾਰ ਸਕੀਏ। ਉਹਨਾਂ ਦੀ ਜ਼ਿੰਦਗੀ ਵੀ ਕੀਮਤੀ ਹੈ। ਅਸੀਂ ਵੀ ਅਪੀਲ ਕਰਦੇ ਹਾਂ, ਸਿਹਤ ਉਹਨਾਂ ਦੀ ਠੀਕ ਹੋਣੀ ਬਹੁਤ ਜ਼ਰੂਰੀ ਹੈ।
ਕੱਲ੍ਹ ਦੀ ਜਿਹੜੀ ਮੀਟਿੰਗ ਹੈਗੀ ਆ ਗਿਆਰਾਂ ਵਜੇ ਦੀ, ਸੀਐਮ ਰੈਜ਼ੀਡੈਂਸ 'ਚ ਮਿਲ ਗਈ ਆਪਾਂ ਨੂੰ, ਤੇ ਕੱਲ੍ਹ ਸੀਨੀਅਰ ਆਫਸਰਸ ਨਾਲ ਅ, ਜਾਣਗੇ ਤੇ ਤੁਹਾਡੇ ਨਾਲ ਉੱਥੇ ਜਾ ਕੇ ਮੀਟਿੰਗ ਕਰਾਂਗੇ। ਫਾਈਲ ਦਾ ਕੱਲ੍ਹ ਆਪਾਂ ਸਟੇਟਸ ਜ਼ਰੂਰ ਅਪਡੇਟ ਆਪਾਂ ਕਰ ਲਵਾਂਗੇ ਕਿ ਕੀ ਸਟੇਟਸ ਹੈਗਾ। ਤੁਸੀਂ ਪਹਿਲਾਂ ਮੀਟਿੰਗ ਹੋਈ ਹੈ ਤੁਹਾਡੀ ਤੇ ਉਸ ਤੋਂ ਬਾਅਦ ਦਾ ਜਿਹੜਾ ਸਟੇਟਸ ਹੈ ਉਹ ਕੱਲ੍ਹ ਆਪਾਂ ਦੇਖ ਲਾਂਗੇ। ਹੁਣ ਤਾਂ ਕੱਲ੍ਹ ਸਿੱਧਾ ਸੀਐਮ ਸਾਹਿਬ ਨਾਲ ਹੀ ਮੀਟਿੰਗ ਕਰ ਹੋਣ ਹੋ ਜਾਣੀ ਆ ਕੱਲ੍ਹ ਜੀ। ਪਹਿਲਾਂ ਮੀਟਿੰਗ ਕਰ ਲਿਓ, ਫਿਰ ਉਸ ਤੋਂ ਬਾਅਦ ਜੋ ਇਨਫੋਰਮੇਸ਼ਨ ਹੋਏਗੀ ਉਹ ਮੈਂ ਤੁਹਾਨੂੰ ਫਿਰ ਪ੍ਰੋਵਾਈਡ ਕਰਵਾ ਦਾਂਗੀ।
ਕਿੰਨੇ ਵਜੇ ਦਾ ਟਾਈਮ ਹੈ ਜੀ ਕੱਲ੍ਹ ਦਾ?
ਗਿਆਰਾਂ।
ਇਹਨਾਂ ਨੂੰ ਤਕਰੀਬਨ ਦੋ ਸੌ ਸੱਠ ਦਿਨ ਹੋ ਗਏ ਤੇ ਸਿਹਤ ਇਹਨਾਂ ਦੀ ਹੁਣ ਨਾਜ਼ੁਕ ਹੋ ਰਹੀ ਆ। ਅੱਜ ਸਵੇਰੇ ਜਦੋਂ ਮੁੰਡਾ ਚਾਹ ਪਾਣੀ ਦੇਣ ਗਿਆ ਜੀ, ਇਹ ਬੇਹੋਸ਼ ਸੀ ਉਸ ਟਾਈਮ ਤੇ। ਤਕਰੀਬਨ ਅੱਠ ਸਾਢੇ ਅੱਠ ਨੌ ਵਜੇ ਜਾਂਦਾ ਹੁੰਦਾ ਉਹ, ਉਦੋਂ ਪਹਿਲਾਂ ਕਦੋਂ ਦੇ ਬੇਹੋਸ਼ ਸੀਗੇ ਇਹ ਕੋਈ ਪਤਾ ਨਹੀਂ ਲੱਗ ਰਿਹਾ ਹੈ। ਹੁਣ ਵੀ ਅਰਧ ਬੇਹੋਸ਼ੀ ਜਿਸ ਨੇ ਕਿਤੇ ਕਿਤੇ ਬਸ ਮ- ਮੂੰਹੋਂ ਵਾਹਿਗੁਰੂ ਹੀ ਕਰ ਕਹਿੰਦੇ। ਹਾਂਜੀ, ਆਏ ਸੀਗੇ, ਏਡੀਸੀ ਮੈਡਮ ਆਏ ਸੀ, ਡੀਐਸਪੀ ਸਾਹਿਬ, ਐਸਪੀ ਸਾਹਿਬ ਆਏ ਸੀ। ਉਹ ਕਹਿੰਦੇ ਨੇ ਵੀ ਤੁਹਾਡੀ ਮੀਟਿੰਗ ਕਰਵਾ ਦੇਵਾਂ, ਕਹਿੰਦੇ ਸੀਐਮ ਸਾਹਿਬ ਨਾਲ ਤੁਸੀਂ ਗੱਲ ਕਰ ਲਓ, ਆਪਦੀ ਗੱਲ ਰੱਖਿਓ ਉਹਨਾਂ ਅੱਗੇ ਜਾ ਕੇ। ਅਸੀਂ ਕਿਹਾ ਸੀ ਕਿ ਸਾਨੂੰ ਮੀਟਿੰਗ ਦੀ ਵੀ ਨਹੀਂ ਲੋੜ, ਸਾਨੂੰ ਤੁਸੀਂ ਕੈਬਨਿਟ ਦੇ ਵਿੱਚ ਹੁਣ ਇਹਦਾ ਅਗਲਾ ਸਟੈਪ ਇਹੀ ਬਣਦਾ ਲੀਗਲ ਤੌਰ ਤੇ ਕਿ ਜਿਹੜਾ ਇਹ ਬਿੱਲ ਅਸੀਂ ਦਿੱਤਾ ਹੋਇਆ ਇਹਨਾਂ ਨੂੰ ਡਰਾਫਟ ਕਰਕੇ ਸਾਰਾ ਉਹ ਪਾਸ ਕਰਕੇ ਕੈਬਨਿਟ ਦੇ ਵਿੱਚ ਪਾਸ ਕਰਨਾ। ਅਸੀਂ ਕਿਹਾ ਸੀ ਕਿ ਤੁਸੀਂ ਮੀਟਿੰਗ ਦਾ, ਕੈਬਨਿਟ ਦੀ ਮੀਟਿੰਗ ਦਾ ਏਜੰਡਾ ਤੇ ਕੈਬਨਿਟ ਦੀ ਡੇਟ ਸਾਨੂੰ ਦੇ ਦਿਓ, ਅਸੀਂ ਸੰਤੁਸ਼ਟ ਹਾਂ, ਅਸੀਂ ਭਾਈ ਸਾਹਿਬ ਦਾ ਕੋਈ ਟ੍ਰੀਟਮੈਂਟ ਕਰਾਉਣ ਬਾਰੇ ਗੱਲ ਕਰਾਂਗੇ। ਕਿਉਂਕਿ ਭਾਈ ਗੁਰਜੀਤ ਸਿੰਘ ਨੇ ਕੱਲ੍ਹ ਤੋਂ ਇਹ ਐਲਾਨ ਕੀਤਾ ਹੋਇਆ ਕਿ ਜੇਕਰ ਸੀਐਮ ਸਾਹਿਬ ਵੱਲੋਂ ਕੋਈ ਚੰਗਾ ਸਟੈਪ ਨਹੀਂ ਚੱਕਿਆ ਜਾਂਦਾ ਸਾਨੂੰ ਸੰਤੁਸ਼ਟ ਕਰਨ ਵਾਲਾ, ਤਾਂ ਉਹ ਕੋਈ ਮੈਡੀਕਲ ਸਹਾਇਤਾ ਨਹੀਂ ਲੈਣਗੇ। ਹਾਂਜੀ, ਕੱਲ੍ਹ ਤੋਂ ਮਨਾ ਕੀਤਾ। ਨਹੀਂ, ਅੱਜ ਉਹ ਹੈ ਹੀ ਬੇਹੋਸ਼ ਨੇ ਜੀ, ਅੱਜ ਰਾਬਤਾ ਹੋ ਹੀ ਨਹੀਂ ਸਕਦਾ ਸੀ। ਅੱਜ ਇਸ ਟਾਈਮ ਵੀ ਕੋਈ ਚੰਗੀ ਕੰਡੀਸ਼ਨ ਨਹੀਂ ਹੈ ਜੀ। ਅਸੀਂ ਮੁੰਡਾ ਭੇਜਿਆ ਹੋਇਆ ਉੱਤੇ ਬਲਕਿ ਬੈਠਾ, ਕਿਉਂਕਿ ਇਕੱਲਿਆਂ ਨੂੰ ਬਾਈ ਚਾਂਸ ਕੋਈ ਭਾਣਾ ਵਾਪਰ ਜੇ ਸਾਨੂੰ ਪਤਾ ਵੀ ਨਹੀਂ ਲੱਗਣਾ। ਇਸ ਕਰਕੇ ਹੁਣ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਵਾਸਤੇ ਇੱਕ ਮੁੰਡਾ ਪੱਕਾ ਹੁਣ ਗੁਰਜੰਟ ਸਿੰਘ ਆ ਜੀ ਉੱਪਰ ਗਿਆ ਹੋਇਆ। ਇਹ ਅੱਜ ਸਵੇਰੇ ਜਦੋਂ ਮੁੰਡਾ ਚਾਹ ਪਾਣੀ ਲੈ ਕੇ ਜਾਂਦਾ ਜੀ ਉਦੋਂ ਪਤਾ ਲੱਗਿਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.